ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ, MUSK ਸਿਲਕ ਦੇ ਵਿੱਚ ਲੈ ਕੇ ਆਏ। ਰਸ਼ੀਆ ਬ੍ਰਾਂਡ ਦੀ MUSK ਸਿਲਕ ਰਹੂਗੀ, ਮੈਚਿੰਗ ਸੂਟ, ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਪ੍ਰਿੰਟਿੰਗ ਬਹੁਤ ਹੀ ਪਿਆਰੀ ਜੀ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਾਈਸ ਰਹਿਣਾ ਸੂਟ ਦਾ 1200 ਰੁਪਏ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ। 1200 ਦੇ ਵਿੱਚ ਤੁਸੀਂ ਸਾਡੇ ਕੋਲੋਂ MUSK ਸਿਲਕ ਦਾ ਸੂਟ ਲੈ ਸਕਦੇ ਹੋ, ਰਸ਼ੀਆ RANG RASIYA brand ਦਾ ਜੀ। ਲਓ ਜੀ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਤੁਹਾਨੂੰ ਮੇਰੀ ਅਗਲੀ ਆਉਣ ਵਾਲੀ ਵੀਡੀਓ ਦਾ। ਸਵੇਰ 9:30 ਵਜੇ ਵੀਡੀਓ ਆ ਜਾਂਦੀ ਹੈ ਜੀ। ਤੇ ਮੇਰੀ ਜੋ ਲੋਕੇਸ਼ਨ ਹੈਗੀ ਆ, ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ, ਉੱਥੋਂ ਤੁਸੀਂ ਸਾਡੀ ਲੋਕੇਸ਼ਨ ਲੈ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ ਫਸਟ ਸੂਟ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਵਿੱਚ ਰਹੂਗਾ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣਾ ਜੀ। ਬਾਟਮ ਮਿਲਣੀ ਹੈ ਤੁਹਾਨੂੰ ਮਸਲੀਨ ਦੀ, RANG RASIYA ਦੀ ਬਾਟਮ ਰਹਿਣੀ ਹੈ ਤੇ ਸ਼ਰਟ ਪੀਸ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ MUSK ਸਿਲਕ ਦੇ ਵਿੱਚ ਰਹੂਗਾ, MUSK ਔਰਗੈਂਜ਼ਾ ਸਿਲਕ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ 1200 ਰੁਪਏ। ਚੈੱਕ ਕਰੀ ਚਲੋ ਜੀ ਡਿਜ਼ਾਈਨ, ਕਲਰਿੰਗ ਡਿਜ਼ਾਈਨ ਚੈੱਕ ਕਰੇ ਚਲੋ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਮਸਲੀਨ ਦੀ ਜਿਹੜੀ ਬਾਟਮ ਰਹਿਣ ਵਾਲੀ ਹੈ, ਬਿਲਕੁਲ ਬੈਸਟ ਕੁਆਲਿਟੀ ਦੀ ਬਾਟਮ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੂਟ ਰਹਿਣ ਵਾਲਾ ਹੈ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਜੀ ਫਰੋਜ਼ੀ ਸ਼ੇਡ ਦੇ ਵਿੱਚ। ਲਓ, ਓਪਨ ਕਰਕੇ ਦਿਖਾ ਦਿੰਦੀ ਆ ਜੀ। ਇਹ ਰਹਿਣੀ ਹੈ ਜੀ ਬਾਟਮ, ਇਹ ਬਾਟਮ ਰਹੂਗੀ ਜੀ। ਲਓ, ਇਹ ਵਾਲੀ ਰਹਿਣੀ ਆ ਜੀ ਸ਼ਰਟ। ਪ੍ਰਿੰਟਿੰਗ ਚੈੱਕ ਕਰੋ, ਚਲੀ ਚੈੱਕ ਕਰੀ ਚੱਲੋ ਜੀ। ਲਓ ਜੀ, ਬਹੁਤ ਹੀ ਸੋਹਣੀ ਜੀ ਬਾਟਮ ਤੇ ਪ੍ਰਿੰਟਿੰਗ ਰਹਿਣੀ ਅੰਬੀਆਂ ਵਾਲੀ। ਸਟੱਫ ਨਜ਼ਦੀਕ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਮੈਚਿੰਗ। ਬਾਕੀ ਤੁਸੀਂ ਬਾਟਮ ਉੱਪਰ ਵਰਕ ਵੀ ਕਰਵਾ ਸਕਦੇ ਹੋ। ਦੇਖ ਸਕਦੇ ਹੋ, RANG RASIYA ਬ੍ਰਾਂਡ ਹੈ ਜੀ, RANG RASIYA ਦਾ MUSK ਸਿਲਕ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਕਲਰ। ਠੀਕ ਹੈ ਜੀ, ਗਲਾਸ ਔਰਗੈਂਜਾ MUSK ਸਿਲਕ ਦੇ ਵਿੱਚ ਰਹਿਣ ਵਾਲੇ ਸੂਟ ਹੈ ਜੀ। ਬਾਕੀ ਤੁਸੀਂ ਇਹਨੂੰ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ ਪਾਏ ਹੋਏ ਵੀ, ਸਿੰਪਲ ਸੋਬਰ ਬਹੁਤ ਵਧੀਆ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਮਹਿਰੂਨ ਦੇ ਵਿੱਚ ਆਊਗਾ ਜੀ। ਮਹਿਰੂਨ ਕਲਰ ਦੀ ਬਾਟਮ ਰਹਿਣੀ ਹੈ ਜੀ ਇਹ। ਲਓ ਜੀ, ਮਹਿਰੂਨ ਕਲਰ ਦੀ ਬਾਟਮ ਹੈ ਤੇ ਮਹਿਰੂਨ ਕਲਰ ਦੀ ਸ਼ਰਟ ਰਹਿਣੀ ਹੈ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, MUSK ਸਿਲਕ ਆਊਗਾ, ਮੈਚਿੰਗ ਬਾਟਮ ਹੈ ਮਹਿਰੂਨ ਕਲਰ ਦੀ, ਮਹਿਰੂਨ ਕਲਰ ਦੀ ਸ਼ਰਟ ਹੈ। ਪ੍ਰਾਈਸ ਰਹਿਣਾ ਜੀ ਇਹਨਾਂ ਸੂਟਾਂ ਦਾ ਸਿਰਫ 1200 ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਜੀ। MUSK ਸਿਲਕ ਦਾ, ਔਰਗੈਂਜ਼ਾ MUSK ਸਿਲਕ, RANG RASIYA ਬ੍ਰਾਂਡ ਰਹਿਣਾ ਜੀ ਇਹਦਾ। ਲਓ, ਅਗਲਾ ਕਲਰ ਚੈੱਕ ਕਰੋ ਜੀ, ਬਲੈਕ ਦੇ ਵਿੱਚ ਆਊਗਾ। ਜਿੱਦਾਂ ਦਾ ਅੱਗੇ ਮੌਸਮ ਆ ਰਿਹਾ ਜੀ, ਉਦਾਂ ਦੇ ਕਲਰ ਆ ਰਹੇ ਆ। ਬਹੁਤ ਸੋਹਣੇ ਬ੍ਰਾਈਟ ਜਿਹੇ ਕਲਰ ਹੈ, ਬਹੁਤ ਸੋਹਣੇ ਕਲਰ ਰਹਿਣ ਵਾਲੇ ਆ। ਲਓ ਜੀ, ਬਲੈਕ ਰਹੂਗਾ ਜੀ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਆ ਬਲੈਕ ਦੀ, ਚੈੱਕ ਕਰੋ ਜੀ। ਲਓ ਜੀ, ਇਹ ਬਲੈਕ ਦੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਰਹਿਣ ਵਾਲੀ ਹੈ। ਇਹ ਰਹੂਗੀ ਜੀ ਬਾਟਮ। ਲਓ ਜੀ, ਬਾਟਮ ਚੈੱਕ ਕਰੋ ਤੇ ਸ਼ਰਟ ਚੈੱਕ ਕਰੋ ਜੀ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਅੱਜ ਦੇ।
ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਮਸਟਰਡ ਸ਼ੇਡ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਮਸਟਰਡ ਸ਼ੇਡ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਸ਼ਰਟ। ਸੋਬਰ ਲੁੱਕ ਦੇ ਵਿੱਚ ਰਹਿਣੀ ਹੈ ਸ਼ਰਟ। ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। RANG RASIYA ਬ੍ਰਾਂਡ ਹੈ ਜੀ ਤੇ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ, ਸਿਰਫ 1200 ਦੇ ਵਿੱਚ ਹੀ ਸੂਟ ਦੇ ਰਹੇ ਹਾਂ ਜੀ। ਲਓ, ਅਗਲਾ ਕਲਰ ਆ ਗਿਆ ਜੀ ਆਫ ਵਾਈਟ, ਕਰੀਮੀ ਜਿਹਾ ਆਫ ਵਾਈਟ ਰਹੂਗਾ ਜੀ। ਦੇਖੋ, ਇਹ ਵੀ ਮੇਰੀ ਭੈਣਾਂ ਨੂੰ ਬਹੁਤ ਪਸੰਦ ਆਉਂਦਾ ਇਹ ਵਾਲਾ ਕਲਰ ਸੋਬਰ। ਠੀਕ ਹੈ ਜੀ। ਆ ਲਓ ਜੀ, ਇਹ ਰਹਿਣੀ ਹੈ ਜੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਸ਼ਰਟ ਦੀ। ਠੀਕ ਹੈ ਜੀ, ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ ਜੀ। RANG RASIYA ਬ੍ਰਾਂਡ ਦੇਖ ਸਕਦੇ ਹੋ, MUSK ਗਲਾਸ ਔਰਗੈਂਜ਼ਾ ਰਹਿਣੇ ਜੀ ਸ਼ਰਟ ਪੀਸ। ਠੀਕ ਹੈ ਜੀ, ਪ੍ਰਾਈਸ ਸਿਰਫ 1200 ਦੇ ਵਿੱਚ ਸੂਟ ਲੈ ਸਕਦੇ ਹੋ। ਲਓ, ਅਗਲਾ ਕਲਰ ਆਊਗਾ ਜੀ ਬਲੂ, ਨੇਵੀ ਬਲੂ ਦੇ ਵਿੱਚ ਆਊਗਾ ਜੀ। ਚੈੱਕ ਕਰੋ ਜੀ, ਨੇਵੀ ਬਲੂ ਤੇ ਇਹ ਵਾਲਾ ਰਹਿਣਾ ਜੀ ਇਹਦੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੇ ਪ੍ਰਿੰਟ ਰਹਿਣ ਵਾਲੇ ਆ। MUSK ਸਿਲਕ ਦੇ ਵਿੱਚ ਗਲਾਸ ਔਰਗੈਂਜ਼ਾ ਨਿਊ ਸਟਾਫ ਆਇਆ ਜੀ, ਕਾਫੀ ਫੇਮਸ ਰਹਿ ਰਿਹਾ ਇਹ ਤੇ ਸੂਟ ਵੇਅਰ ਕੀਤੇ ਹੋਏ ਵੀ ਬਹੁਤ ਪਿਆਰੇ ਲੱਗਦੇ ਆ। ਬਾਕੀ ਬਾਟਮ ਉੱਪਰ ਡਿਜ਼ਾਈਨਿੰਗ ਕਰ ਲਓ, ਬਾਟਮ ਉੱਪਰ ਵਰਕ ਕਰ ਲਓ, ਬਹੁਤ ਸੋਹਣੇ ਸੂਟ ਲੱਗਦੇ ਆ ਜੀ। ਲਓ, ਅਗਲਾ ਦੇਖੋ ਜੀ, ਇਹ ਆਉਣਾ ਜੀ, ਇਹ ਵੀ ਮਹਿਰੂਨ ਜਿਹੇ ਕਲਰ 'ਚ ਹੀ ਆਣਾ, ਰੈੱਡ ਮਹਿਰੂਨ ਜਿਹਾ ਕਲਰ, ਥੋੜਾ ਜਿਹਾ ਵਾਈਨ ਸ਼ੇਡ ਵੀ ਦਿੰਦਾ ਜੀ ਇਹ। ਲਓ, ਇਹ ਵਾਲੀ ਆਉਣੀ ਆ ਜੀ ਪੱਤਿਆਂ ਵਾਲੀ ਸ਼ਰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਡਿਫਰੈਂਟ। ਠੀਕ ਹੈ ਜੀ, ਫੁੱਲਾਂ ਤੋਂ ਕੁਝ ਹਟ ਕੇ ਡਿਫਰੈਂਟ ਪ੍ਰਿੰਟਿੰਗ ਰਹਿਣੀ ਆ, ਬਹੁਤ ਪਿਆਰੇ ਜਿਹੇ ਪ੍ਰਿੰਟ ਹੈ। ਚੈੱਕ ਕਰੀ ਚੱਲੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ। ਇਹ ਨਿਓਨ ਜੀ ਮਹਿੰਦੀ ਦੇ ਵਿੱਚ ਲੱਗੀ ਹੋਈ ਹੈ ਸ਼ਰਟ ਬਾਟਮ, ਬੇਸ ਵੀ ਇਹਦਾ ਨਿਓਨ ਜਾਂ ਮਹਿੰਦੀ ਤੇ ਹਲਕਾ ਜਿਹਾ ਮਸਟਰਡ ਸ਼ੇਡ ਵੀ ਦੇ ਰਿਹਾ ਜੀ। ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਆ। ਵਾਲਾ ਸੂਟ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। RANG RASIYA, MUSK glass organza silk ਰਹਿਣੀ ਆ ਜੀ ਇਹ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 1200 ਦੇ ਵਿੱਚ ਸੂਟ ਦੇ ਰਹੇ ਹਾਂ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਠੀਕ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਹੀ ਪੈਣਾ। ਲਓ ਜੀ, ਅਗਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਜੀ। ਲਓ, ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਸ਼ਰਟ ਦੀ। ਤੇ ਇਹ ਵਾਲੀ ਰਹਿਣੀ ਹੈ ਜੀ ਬਾਟਮ। ਠੀਕ ਹੈ ਜੀ, ਮਸਲੀਨ ਦੀ ਬਿਲਕੁਲ ਬੈਸਟ ਕੁਆਲਿਟੀ ਦੀ ਰਹਿਣੀ ਆ ਬਾਟਮ ਜੀ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਲੈ ਕੇ ਆਏ ਸੂਟ ਤੁਹਾਡੇ ਵਾਸਤੇ, ਜਲਦੀ ਜਲਦੀ ਦਿਖਾ ਦਿੰਨੇ ਆ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਚੈੱਕ ਕਰੋ ਜੀ। ਲਓ, ਨਜ਼ਦੀਕ ਤੋਂ ਇਹਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਰਹਿਣਾ, MUSK ਗਲਾਸ ਸਿਲਕ ਰਹਿਣੀ ਹੈ ਜੀ ਇਹ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ, ਪ੍ਰਾਈਸ ਇਹਦੀ ਰਹਿਣੀ ਹੈ ਸਿਰਫ 1200 ਰੁਪਏ।
ਲਓ ਜੀ, ਅਗਲਾ ਬਲੈਕ ਕਲਰ ਆਉਣਾ ਜੀ ਇਹਦੇ ਵਿੱਚ। ਬਲੈਕ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ ਬਲੈਕ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ, ਪ੍ਰਿੰਟ ਵੀ ਇਹ ਬਹੁਤ ਪਿਆਰਾ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਤੇ ਬਲੈਕ ਕਲਰ ਦੇ ਵਿੱਚ ਆਊਗਾ। ਵੀਡੀਓ ਦੇ ਵਿੱਚ ਹਮੇਸ਼ਾ ਕਾਰਬਨ ਬਲੈਕ ਹੀ ਦਿਖਦਾ, ਪਰ ਜੈਡ ਬਲੈਕ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਇਹ ਸਨ ਅੱਜ ਦੇ ਸਾਡੇ MUSK ਸਿਲਕ ਦੇ ਵਿੱਚ ਸੂਟ। ਦੋ ਦੋ ਸੂਟ ਵੀ ਅਵੇਲੇਬਲ ਹੈ ਇੱਕ ਕਲਰ ਦੇ, ਤੇ ਕਈ ਮੇਰੇ ਭੈਣਾਂ ਨੂੰ ਹੁੰਦਾ ਵੀ ਦੋ ਸੇਮ ਬਣਾਉਣੇ ਆ ਨਾ, ਇੱਕ ਕਲਰ ਦੇ ਦੋ ਦੋ ਸੂਟ ਵੀ ਅਵੇਲੇਬਲ ਹੈ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਇੱਕ ਮੇਰੀਆਂ ਭੈਣਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਕਾਫੀ ਮੇਰੇ ਭੈਣਾਂ ਦੇ ਸਾਨੂੰ ਮੈਸੇਜ ਛੱਡੇ ਸੀਗੇ ਵੀ ਤੁਸੀਂ ਮੈਸੇਜ ਦਾ ਜਵਾਬ ਨਹੀਂ ਦੇ ਰਹੇ ਤੇ ਫੋਨ ਕਾਲ ਨਹੀਂ ਚੁੱਕ ਰਹੇ। ਠੀਕ ਹੈ ਜੀ, ਭੈਣੋ, ਜਿੱਦਣ ਅਸੀਂ ਕੱਟ ਪੀਸ ਪਾਉਣੇ ਆ ਨਾ, ਉਦਣ ਪਲੀਜ਼ ਕਾਲ ਮਤ ਕਰਿਆ ਕਰੋ। ਉਸ ਟਾਈਮ ਸਾਨੂੰ ਸਿਰਫ WhatsApp ਤੇ ਮੈਸੇਜ ਕਰ ਦਿਆ ਕਰੋ ਜੀ। ਠੀਕ ਹੈ ਜੀ, ਕਿਉਂਕਿ ਜਦੋਂ ਅਸੀਂ ਇੱਕ ਭੈਣ ਦੀ ਕਾਲ ਚੁੱਕਦੇ ਹਾਂ ਤੇ ਸਾਡੇ 10-20 ਮੈਸੇਜ ਮਿਸ ਹੋ ਜਾਂਦੇ ਦੂਜੀਆਂ ਭੈਣਾਂ ਦੇ, ਕਿਉਂਕਿ ਇੱਕ ਭੈਣ 10-15 ਮਿੰਟ ਇੱਕ ਮੈਸੇਜ ਨੂੰ ਲਾਉਂਦੀ ਜੀ ਫੋਨ ਕਰਨ ਤੇ ਨਾ। ਤੇ ਉਸ ਟਾਈਮ ਜਦੋਂ ਅਸੀਂ ਕੱਟ ਪੀਸ ਪਾਉਣੇ ਆ ਤੇ ਬਹੁਤ ਸਾਰੇ ਮੈਸੇਜ ਹੁੰਦੇ ਆ, ਹਜ਼ਾਰਾਂ ਮੈਸੇਜ ਹੁੰਦੇ ਆ। ਅਸੀਂ ਮਿੰਟ ਮਿੰਟ ਦੇ ਮੈਸੇਜ ਚੈੱਕ ਕਰਦੇ ਹਾਂ, ਕਈ ਭੈਣਾਂ ਦੇ ਮੈਸੇਜ ਛੁੱਟ ਵੀ ਜਾਂਦੇ, ਅਸੀਂ ਸੌਰੀ ਮੰਗਦੇ ਆ, ਪਰ ਅਸੀਂ ਇੰਨੇ ਮੈਸੇਜ ਨਹੀਂ, ਸਾਥੋਂ ਵੀ ਨਹੀਂ ਅਟੈਂਡ ਹੁੰਦੇ ਜੀ, ਇੰਨੇ ਕਾਫੀ ਮੈਸੇਜ ਹੁੰਦੇ ਆ। ਬਾਕੀ ਮੇਰੇ ਭੈਣਾਂ ਦੀ ਫੋਨ ਕਾਲ ਹੁੰਦੀ ਆ ਜੀ, ਜੇ ਅਸੀਂ ਇੱਕ ਭੈਣ ਦੀ ਵੀ ਫੋਨ ਕਾਲ ਚੁੱਕ ਲੈ ਲੈਂਦੇ ਆ, ਪਲੀਜ਼ ਹੁੰਦਾ ਉਦਣ ਆ ਜੀ ਜਿੱਦਣ ਕੱਟ ਪੀਸ ਪਾਣੇ, ਕਿਉਂਕਿ ਹਰ ਇੱਕ ਭੈਣ ਨੂੰ ਹੁੰਦਾ ਸੀ ਆਹ ਵਾਲਾ ਪੀਸ ਲਈਏ, ਆਹ ਲਈਏ, ਹਨਾ। ਤੇ ਉਦੋਂ ਤੁਸੀਂ ਫੋਨ ਕਾਲ ਨਾ ਕਰਿਆ ਕਰੋ, ਸਿਰਫ ਸਾਨੂੰ WhatsApp ਤੇ ਮੈਸੇਜ ਛੱਡੋ, ਤੁਹਾਡੇ ਅਸੀਂ ਮੈਸੇਜ ਦਾ ਜਵਾਬ ਦੇਵਾਂਗੇ। ਪਰ ਜੇ ਤੁਸੀਂ ਵਿੱਚ ਦੀ ਫੋਨ ਕਾਲ ਕਰ ਲੈਣਾ, ਤੁਹਾਡੇ ਅਸੀਂ ਇੱਕ ਅੱਧੇ ਮੈਡਮ ਦੀ, ਕਿਸੇ ਭੈਣ ਦੀ ਫੋਨ ਕਾਲ ਚੁੱਕ ਲੈਂਦੇ ਆ ਤੇ ਹਜ਼ਾਰਾਂ ਮੈਸੇਜ ਸਾਡੇ ਛੁੱਟ ਜਾਂਦੇ ਆ ਜੀ, ਅਸੀਂ ਉਹਨਾਂ ਨੂੰ ਮੈਸੇਜ ਨਹੀਂ ਕਰ ਪਾਉਂਦੇ, ਜਵਾਬ ਨਹੀਂ ਦੇ ਸਕਦੇ ਨਾ। ਤੇ ਤਾਂ ਕਰਕੇ ਫਿਰ ਭੈਣਾਂ ਦੀਆਂ ਫਿਰ ਸ਼ਿਕਾਇਤਾਂ ਹੁੰਦੀਆਂ ਜੀ, ਮੈਸੇਜ ਨਹੀਂ ਚੁੱਕਿਆ ਜਾਂਦਾ, ਫੋਨ ਕਾਲ ਨਹੀਂ ਚੁੱਕਿਆ ਜਾਂਦਾ, ਇਸ ਲਈ ਤੁਹਾਨੂੰ ਸੌਰੀ ਮੰਗਦੇ ਆ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।